ਮੈਂ ਕੱਲ੍ਹ ਨੂੰ ਜਾ ਰਿਹਾ ਵਾਂ ਅਤੇ ਮੇਰੇ ਜਾਣ ਤੋਂ ਬਾਅਦ ਦੁਖੀ ਨਾ ਹੋਇਓ ਤੁਸੀਂ ਕੋਈ ਵੀ, ਅਤੇ ਬਾਏ ਬਾਏ ਸਾਰਿਆਂ ਨੂੰ।
ਪਬਜੀ ਖੇਲਦਾ ਸੀਗਾ, ਕਾਫੀ ਟਾਈਮ ਹੋ ਗਿਆ।
ਹੂੰ।
ਫੋਨ ਪਹਿਲਾਂ ਦੋ ਖਰਾਬ ਵੀ ਕਰ ਲਏ ਏਦਾਂ ਹੀ।
ਹੂੰ।
ਵੀਡੀਓ ਕਾਲ ਆਈ ਆ ਕਿ ਦੀਦੀ ਮੈਂ ਬੱਸ 'ਚ ਬੈਠਾ, ਮੈਂ ਦਰਿਆ ਦੇ ਉੱਤੇ ਉਤਰਨ ਲੱਗਾ ਪੱਕੇ ਪੁਲ ਦੇ, ਮੈਂ ਦਰਿਆ 'ਚ ਛਾਲ ਮਾਰ ਦੇਣੀ ਆ।
ਹੂੰ। ਅੱਛਾ।
ਮੈਂ ਕਿਹਾ ਮੰਮੀ ਨਾਲ ਗੱਲ ਕਰ ਲੈ।
ਹੂੰ।
ਕਹਿੰਦਾ ਨਹੀਂ, ਮੈਂ ਫਟਾਫਟ ਫੋਨ ਕੱਟ ਦਿੱਤਾ।
ਤੇ ਵੀ ਪਤਾ ਨਹੀਂ ਹੁਣ ਵੀ ਕੀ ਨਾਲੇ ਨੇ ਵੀ ਬੇਟੇ ਨੇ ਛਾਲ ਜਾਂ ਮਾਰੀ ਆ ਉੱਥੇ ਕਿ ਜਾਂ ਨਹੀਂ ਮਾਰੀ। ਸਾਨੂੰ ਉੱਥੋਂ ਚੱਪਲ ਮਿਲੀ ਪੁਲ ਦੇ ਉੱਤੋਂ ਜੀ। ਆਪਣਾ ਜਿਹੜਾ ਕੀ ਨਾ ਦਰਿਆ ਦਾ, ਬਿਆਸ ਵਾਲਾ ਦਰਿਆ ਜਿਹੜਾ ਆ। ਮਾਨਸ ਇੱਦਾਂ ਹੀ ਹੈ ਜੀ, ਥੋੜ੍ਹਾ ਜਿਹਾ ਆਪਣਾ ਕੀ ਨਾਲੇ ਦਿਮਾਗੋਂ ਥੋੜ੍ਹਾ ਜਿਹਾ ਸੋਚਦਾ ਜ਼ਿਆਦਾ ਸੀ ਜੀ ਉਹ।
ਠੀਕ।
ਉਹ ਥੋੜ੍ਹਾ ਗੇਮ ਗੇਮ ਗੂਮ ਖੇਡਦਾ ਰਿਹਾ ਮੋਬਾਇਲ।
ਕਿਹੜੀ ਗੇਮ?
ਹਾਂਜੀ, ਮੋਬਾਇਲ 'ਤੇ ਪਹਿਲਾਂ ਪਹਿਲੀਆਂ 'ਚ ਖੇਡਦਾ ਰਿਹਾ ਜੀ ਉਹ।
ਕਿਹੜੀ ਗੇਮ?
ਸਾਨੂੰ ਹੁਣ ਕੀ ਪਤਾ ਉਹਨਾਂ
ਹਾਂਜੀ
ਪਬਜੀ।
ਗੇਮਾਂ।
ਹਾਂ ਹਾਂਜੀ ਹਾਂਜੀ।
ਹਾਂਜੀ, ਪਬਜੀ ਖੇਲਦਾ ਰਿਹਾ।
ਜੀ ਹਾਂ, ਇਹ ਉਹ ਨੌਜਵਾਨ ਦਾ ਪਰਿਵਾਰ ਹੈ ਜਿਨ੍ਹਾਂ ਦਾ ਇੱਕੀ ਵਰਿਆਂ ਦਾ ਪੁੱਤ ਲਾਪਤਾ ਹੋ ਚੁੱਕਿਆ ਹੈ। ਪਰਿਵਾਰ ਮੁਤਾਬਕ ਅਕਸ਼ੇ ਪਬਜੀ ਗੇਮ ਖੇਡਣ ਦਾ ਆਦੀ ਸੀ। ਗੇਮ ਖੇਡਦਾ ਉਹਨਾਂ ਦਾ ਪੁੱਤ ਮਾਨਸਿਕ ਤੌਰ ਤੇ ਪਰੇਸ਼ਾਨ ਰਹਿਣ ਲੱਗ ਗਿਆ ਸੀ। ਇਸ ਦੇ ਚੱਲਦੇ ਹੀ ਉਹ ਘਰੋਂ ਚਲਾ ਗਿਆ। ਘਰੋਂ ਜਾਣ ਤੋਂ ਪਹਿਲਾਂ ਨੌਜਵਾਨ ਵੱਲੋਂ ਇੱਕ ਵੀਡੀਓ ਵੀ ਸਾਂਝੀ ਕੀਤੀ ਗਈ ਹੈ। ਆਖਰ ਇਸ ਵੀਡੀਓ 'ਚ ਨੌਜਵਾਨ ਵੱਲੋਂ ਕੀ ਕਿਹਾ ਗਿਆ ਹੈ, ਇਹ ਤੁਸੀਂ ਉਸ ਦੇ ਮੂੰਹੋਂ ਹੀ ਸੁਣ ਲਓ।
ਮੈਂ ਕੱਲ੍ਹ ਨੂੰ ਜਾ ਰਿਹਾ ਵਾਂ ਅਤੇ ਮੇਰੇ ਜਾਣ ਤੋਂ ਬਾਅਦ ਦੁਖੀ ਨਾ ਹੋਇਓ ਤੁਸੀਂ ਕੋਈ ਵੀ, ਅਤੇ ਬਾਏ ਬਾਏ ਸਾਰਿਆਂ ਨੂੰ, ਬਾਏ ਸਾਰਿਆਂ ਨੂੰ, ਮੰਮੀ ਨੂੰ ਵੀ ਕਰਦੀ ਬਾਏ।
ਪਰਿਵਾਰ ਮੁਤਾਬਕ ਇਸ ਨੌਜਵਾਨ ਵੱਲੋਂ ਆਪਣੇ ਪਿਤਾ ਨੂੰ ਕੰਮ ਤੇ ਆਉਣ ਦੀ ਗੱਲ ਕਹੀ ਗਈ ਸੀ, ਪਰ ਘਰੋਂ ਬੱਸ 'ਚ ਚੜ੍ਹ ਕੇ ਬਿਆਸ ਦਰਿਆ ਤੇ ਚਲਾ ਗਿਆ, ਜਿੱਥੇ ਪਹੁੰਚ ਉਸ ਵੱਲੋਂ ਪਹਿਲਾਂ ਆਪਣੀ ਭੈਣ ਤੇ ਮਾਂ ਨਾਲ ਆਖਰੀ ਵਾਰ ਵੀਡੀਓ ਕਾਲ ਤੇ ਗੱਲ ਕੀਤੀ ਗਈ। ਇਸ ਵੀਡੀਓ ਕਾਲ 'ਚ ਨੌਜਵਾਨ ਵੱਲੋਂ ਉਹਨਾਂ ਨੂੰ ਦਰਿਆ 'ਚ ਛਾਲ ਮਾਰਨ ਦੀ ਗੱਲ ਵੀ ਕਹੀ ਗਈ ਸੀ ਤੇ ਇੰਨਾ ਕਹਿਣ ਤੋਂ ਬਾਅਦ ਉਸ ਨੇ ਫੋਨ ਕੱਟ ਦਿੱਤਾ ਸੀ, ਜਿਸ ਤੋਂ ਬਾਅਦ ਉਸ ਦਾ ਫੋਨ ਬੰਦ ਆ ਰਿਹਾ ਸੀ। ਪਰਿਵਾਰ ਵੱਲੋਂ ਉਸ ਨੂੰ ਸਮਝਾਉਣ ਦੀ ਕਾਫੀ ਕੋਸ਼ਿਸ਼ ਵੀ ਕੀਤੀ ਗਈ ਸੀ। ਪਰਿਵਾਰ ਮੁਤਾਬਕ ਦਰਿਆ ਤੋਂ ਉਸ ਦੀਆਂ ਚੱਪਲਾਂ ਬਰਾਮਦ ਹੋਈਆਂ ਨੇ ਤੇ ਹੁਣ ਉਹਨਾਂ ਨੂੰ ਨਹੀਂ ਪਤਾ ਲੱਗ ਰਿਹਾ ਕਿ ਆਖਰ ਉਹਨਾਂ ਦਾ ਪੁੱਤ ਕਿੱਥੇ ਚਲਾ ਗਿਆ।
ਬੇਟਾ ਮੇਰਾ ਕੀ ਨਾਲੀ ਨੇ ਕੰਮ 'ਤੇ ਮੈਂ ਚਲ ਗਿਆ ਅਤੇ ਮਗਰੋਂ ਬਾਰਾਂ ਕੁ ਵਜੇ ਨਾਲ ਘਰੋਂ ਚਲ ਗਿਆ ਜੀ। ਬੇਟੇ ਦਾ ਨਾਂ ਅਕਸ਼ੇ ਕੁਮਾਰ ਸੀ ਜੀ। ਘਰੋਂ ਕਹਿ ਕੇ ਤੇ ਗਿਆ ਵਾ ਮੈਂ ਕੀ ਨਾਲੇ ਨੇ ਵੀ ਮੈਂ ਮੈਂ ਤੇ ਕੰਮ 'ਤੇ ਜਾਣਾ ਸੀ ਅਤੇ ਮੈਨੂੰ ਕਹਿੰਦਾ ਪਾਪਾ ਮੈਂ ਬਾਰਾਂ ਵਜੇ ਤੇਰੇ ਕੋਲ ਮੈਂ ਪਹੁੰਚ ਜੂੰਗਾ ਕੰਮ ਤੋਂ, ਤੂੰ ਉੱਥੇ ਕੰਮ 'ਤੇ ਜਾ, ਮੈਂ ਤੇਰੇ ਕੋਲ ਬਾਰਾਂ ਵਜੇ ਆਉਣਾ।
ਜੀ। ਜੀ।
ਮੈਂ ਬਾਰਾਂ ਵਜੇ ਘਰ ਆਣ ਕੇ ਵੇਖਿਆ ਅਤੇ ਘਰ ਜਿੰਦਾ ਵੱਜਾ।
ਹੂੰ।
ਫਿਰ ਮੈਂ ਬੱਸ ਕੀ ਨਾਲੀ ਨੇ ਫੜੀ, ਮੈਨੂੰ ਪਤਾ ਲੱਗਾ ਵੀ ਕੀ ਨਾਲੀ ਨੂੰ ਟਾਂਡੇ ਵਾਲੀ ਬੱਸ ਤੇ ਕੀ ਨਾਲੇ ਨੇ ਚਲ ਗਿਆ ਪੁਲ ਦੇ ਉੱਤੇ।
ਅੱਛਾ।
ਉੱਥੇ ਜਾ ਕੇ ਫੋਨ ਆਪਣੀ ਭੈਣ ਨੂੰ ਕੀਤਾ ਉਹਨੇ ਵੀ ਭੈਣ ਕੀ ਨਾਲੇ ਨੇ ਮੈਂ ਇੱਥੇ ਪਹੁੰਚ ਗਿਆ।
ਹੂੰ।
ਮੈਨੂੰ ਫੋਨ ਨਹੀਂ ਕੋਈ ਵੀ ਕੀਤਾ ਉਹਨੇ, ਮੈਨੂੰ ਨਹੀਂ ਕੋਈ ਵੀ ਫੋਨ ਕੀਤਾ। ਆਪਣੀ ਭੈਣ ਨਾਲ ਹੀ ਕੀ ਨਾਲੇ ਨੇ ਗੱਲਾਂ ਕਰਦਾ ਰਿਹਾ। ਭੈਣ ਦੇ ਨਾਲ ਹੀ ਕੀ ਨਾਲੇ ਨੇ ਮੈਸੇਜ ਮੂਸੇਜ ਉੱਧਰ ਉੱਧਰ ਹੀ ਫੋਟੋਆਂ ਜਿਹੜੀਆਂ ਕੋਈ ਕਰਦਾ ਰਿਹਾ।
ਹੂੰ।
ਦਰਖਾਸਤ ਦਿੱਤੀ ਹੈ ਜੀ, ਇੱਥੇ ਆਪਣੇ ਸ਼ਹਿਰ ਆਪਣੇ ਦੇ ਕੇ ਆਏ ਆ ਐਸ ਐਚ ਓ ਸਾਹਿਬ ਨੂੰ।
ਅੱਛਾ।
ਹਾਂਜੀ, ਉਹਨਾਂ ਨੇ ਲਿਖ ਕੇ ਆਪਣਾ ਰੱਖ ਲਿਆ ਕੋਲ। ਸਾਨੂੰ ਇਹ ਨਹੀਂ ਅਜੇ ਪਤਾ ਲੱਗਣ ਡਿਆ ਵੀ ਬੇਟਾ ਸਾਡਾ ਘਰੋਂ ਚਲ ਗਿਆ ਵਾ ਤੇ ਵੀ ਪਤਾ ਨਹੀਂ ਹੁਣ ਵੀ ਕੀ ਨਾਲੇ ਨੇ ਵੀ ਬੇਟੇ ਨੇ ਛਾਲ ਜਾਂ ਮਾਰੀ ਆ ਉੱਥੇ ਕਿ ਜਾਂ ਨਹੀਂ ਮਾਰੀ।
ਜੀ।
ਸਾਨੂੰ ਉੱਥੋਂ ਚੱਪਲ ਮਿਲੀ ਪੁਲ ਦੇ ਉੱਤੋਂ ਜੀ, ਆਪਣਾ ਜਿਹੜਾ ਕੀ ਨਾ ਦਰਿਆ ਦਾ, ਬਿਆਸ ਵਾਲਾ ਦਰਿਆ ਜਿਹੜਾ ਆ। ਮਾਨਸ ਜੀ ਇੱਦਾਂ ਹੀ ਹੈ ਜੀ, ਥੋੜ੍ਹਾ ਜਿਹਾ ਆਪਣਾ ਕੀ ਨਾਲੇ ਦਿਮਾਗੋਂ ਥੋੜ੍ਹਾ ਜਿਹਾ ਸੋਚਦਾ ਜ਼ਿਆਦਾ ਸੀ ਜੀ ਉਹ।
ਠੀਕ।
ਉਹਦਾ ਥੋੜ੍ਹੀ ਦਿਮਾਗੀ ਜਿਹੀ ਹਾਲਤ ਸੀ ਕ- ਕਰਦਾ ਸੀ ਜੀ ਉਹ ਥੋੜ੍ਹਾ ਜਿਹਾ। ਉਹ ਥੋੜ੍ਹਾ ਗੇਮ ਗੇਮ ਗੂਮ ਖੇਡਦਾ ਰਿਹਾ ਮੋਬਾਇਲ 'ਤੇ।
ਕਿਹੜੀ ਗੇਮ?
ਹਾਂਜੀ, ਮੋਬਾਇਲ 'ਤੇ ਪਹਿਲਾਂ ਪਹਿਲੀਆਂ 'ਚ ਖੇਡਦਾ ਰਿਹਾ ਜੀ ਉਹ।
ਕਿਹੜੀ ਗੇਮ?
ਪੱਬਜੀ ਖੇਡਦਾ ਰਿਹਾ।
ਸਾਨੂੰ ਹੁਣ ਕੀ ਪਤਾ ਉਹਨਾਂ
ਹਾਂਜੀ
ਪਬਜੀ।
ਗੇਮਾਂ ਦਾ।
ਹਾਂ, ਹਾਂਜੀ ਹਾਂਜੀ, ਪਹਿਲੀਆਂ ਜੋ ਖੇਡਦਾ ਰਿਹਾ ਜੀ
ਹਾਂਜੀ, ਪੱਬਜੀ ਖੇਡਦਾ ਰਿਹਾ।
ਹੂੰ।
ਅਤੇ ਸਾਨੂੰ ਇਸ ਇਸ ਬਾਰੇ ਪਤਾ ਨਹੀਂ ਪਤਾ ਨਹੀਂ।
ਤੇ ਜਿਹੜੀ ਪਰੇਸ਼ਾਨੀ ਉਹ ਉਸ ਤੋਂ ਬਾਅਦ ਪਬਜੀ ਗੇਮ ਖੇਡਦੇ ਖੇਡਦੇ ਬਾਅਦ ਚ ਆਈ ਹੈ।
ਹਾਂਜੀ, ਬਾਅਦ ਚ ਹੋ ਗਈ ਪਰੇਸ਼ਾਨੀ।
ਹਾਂਜੀ।
ਹਾਂਜੀ।
ਇਸ ਘਟਨਾ ਤੋਂ ਬਾਅਦ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਰੋਂਦੀ ਇਸ ਭੈਣ ਵੱਲੋਂ ਆਪਣੇ ਭਰਾ ਨਾਲ ਆਖਰੀ ਵਾਰ ਹੋਈਆਂ ਗੱਲਾਂ ਬਾਰੇ ਜਾਣਕਾਰੀ ਵੀ ਦਿੱਤੀ ਗਈ ਹੈ।
ਮੈਨੂੰ ਇਹ ਕਿਹਾ, ਦੀਦੀ ਬਾਏ, ਕਿ ਮੈਂ ਤੈਨੂੰ ਲਾਸਟ ਵਾਰ ਫੋਨ ਕਰਨਾ।
ਹੂੰ।
ਮੈਨੂੰ ਫੋਨ ਵੀਡੀਓ ਕਾਲ ਆਈ ਆ ਕਿ ਦੀਦੀ ਮੈਂ ਬੱਸ 'ਚ ਬੈਠਾ, ਮੈਂ ਦਰਿਆ ਦੇ ਉੱਤੇ ਉਤਰਨ ਲੱਗਾ ਪੱਕੇ ਪੁਲ ਦੇ, ਮੈਂ ਦਰਿਆ 'ਚ ਛਾਲ ਮਾਰ ਦੇਣੀ ਆ।
ਹੂੰ। ਅੱਛਾ।
ਮੈਂ ਕਿਹਾ ਮੰਮੀ ਨਾਲ ਗੱਲ ਕਰ ਲੈ।
ਹੂੰ।
ਕਹਿੰਦਾ ਨਹੀਂ, ਮੈਂ ਫਟਾਫਟ ਫੋਨ ਕੱਟ ਦਿੱਤਾ, ਮੈਂ ਮੰਮੀ ਨਾਲ ਗੱਲ ਕਰਾਈ। ਮੰਮੀ ਕਹਿੰਦੀ ਨਾ ਕਰ ਏਦਾਂ। ਮੈਂ ਕਿਹਾ ਪੁੱਤ ਮੈਂ ਆ ਗਈ, ਤੂੰ ਇੱਥੇ ਰੁਕ, ਉੱਤਰ ਜਾ।
ਹੂੰ।
ਪਰ ਉਹ ਗੱਲ ਨਹੀਂ ਸੁਣੀ ਉਹਨੇ, ਫੋਨ ਕੱਟਤਾ, ਫੋਨ ਬੰਦ ਕਰ ਦਿੱਤਾ। ਉਸ ਤੋਂ ਬਾਅਦ ਨਹੀਂ ਉਹਦਾ ਫੋਨ ਲੱਗਾ।
ਅਸਰ।
ਪੱਬਜੀ ਖੇਲਦਾ ਸੀਗਾ, ਕਾਫੀ ਟਾਈਮ ਹੋ ਗਿਆ।
ਹੂੰ।
ਫੋਨ ਪਹਿਲਾਂ ਦੋ ਖਰਾਬ ਵੀ ਕਰ ਲਏ ਇੱਦਾਂ ਹੀ, ਤੇ ਫਿਰ ਹੁਣ ਫੇਰ ਨਵਾਂ ਫੋਨ ਲੈ ਕੇ ਦਿੱਤਾ ਸੀ।
ਹੂੰ। ਜੀ।
ਸਾਲ ਹੋ ਗਿਆ ਵਾ ਖੇਡਦੇ ਨੂੰ ਵੀ, ਫਿਰ ਦਵਾਈ ਚਲਾ ਤੀ ਅਤੇ ਹੁਣ ਫਿਰ ਕੱਲ੍ਹ ਦਾ ਚਲ ਗਿਆ ਘਰੋਂ।
ਹੂੰ। ਹੂੰ।
ਇਹ ਹੈਰਾਨ ਕਰਦਾ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਸ਼੍ਰੀ ਹਰਗੋਬਿੰਦਪੁਰ ਦਾ ਰਹਿਣ ਵਾਲਾ ਨੌਜਵਾਨ ਘਰੋਂ ਲਾਪਤਾ ਹੋ ਚੁੱਕਿਆ ਹੈ। ਪਰਿਵਾਰ ਵੱਲੋਂ ਇਸ ਦੀ ਜਾਣਕਾਰੀ ਪੁਲਿਸ ਕੋਲ ਵੀ ਦਿੱਤੀ ਗਈ ਹੈ। ਪਰਿਵਾਰ ਵੱਲੋਂ ਪੁੱਤ ਦੀ ਭਾਲ ਲਈ ਥਾਂ-ਥਾਂ ਤਲਾਸ਼ ਕੀਤੀ ਜਾ ਰਹੀ ਹੈ, ਪਰ ਅਜੇ ਵੀ ਉਸ ਦੀ ਕੋਈ ਵੀ ਉੱਗ ਸੁੱਗ ਨਹੀਂ ਮਿਲ ਰਹੀ, ਜਿਸ ਕਰਕੇ ਇਹ ਪਰਿਵਾਰ ਚਿੰਤਾ 'ਚ ਡੁੱਬਿਆ ਹੋਇਆ ਹੈ। Jagbani ਟੀਵੀ ਲਈ ਗੁਰਪ੍ਰਤਾਪ ਸਿੰਘ ਦੀ ਰਿਪੋਰਟ।